ਮੇਰੀ ਸੋਚ ਸੀ ਕਿ ਜਿੰਨੀਆਂ ਨਾਈਆਂ ਦੀਆਂ ਦੁਕਾਨਾਂ ਏ, ਸ਼ਾਪਾਂ ਨੇ, ਉਨੀਆਂ ਦਸਤਾਰਾਂ ਦੀਆਂ ਹੋਣ। ਕੈਂਪ ਲਾਇਆ, ਲੱਖਾਂ ਦੀ ਤਾਦਾਦ ਦੇ ਵਿੱਚ ਉੱਥੇ ਦਸਤਾਰਾਂ ਸਜਾਈਆਂ। ਮੈਨੂੰ ਕਿਸੇ ਨੇ ਡੱਕਿਆ ਵੀ ਸੀ ਕਿ ਤੂੰ ਫਤਿਹਗੜ੍ਹ ਚੂੜੀਆਂ ਦਸਤਾਰਾਂ ਸਜਾਉਂਦਾ ਆ। ਸਕੂਲਾਂ 'ਚ ਕੋਸ਼ਿਸ਼ ਕਰਨ ਉਹ। ਸਕੂਲਾਂ 'ਚ ਕਹਿਣ, ਜਿੱਦਾਂ ਪਹਿਲੇ ਸਮੇਂ ਦੇ ਵਿੱਚ ਦੱਸਦੇ ਸੀ, ਸਾਡੇ ਫਾਦਰ ਸਾਹਿਬ ਦੱਸਦੇ ਕਿ ਡੈਡੀ ਜੀ, ਕਿ ਜਦੋਂ ਅਸੀਂ ਦਸਤਾਰ 8th class 'ਚ ਨਹੀਂ ਸਜਾਉਣੀ ਤੇ ਸਾਨੂੰ ਸਕੂਲੋਂ ਕਹਿਣਾ ਨਹੀਂ ਆਇਓ ਨਾ ਆਇਓ। ਵੱਟਾਂ ਵਾਲੀ ਦਸਤਾਰ ਆ, ਫਿਰ ਸੈਮੀ ਪਟਿਆਲਾ ਆ, ਫਿਰ ਅੰਮ੍ਰਿਤਸਰ ਸ਼ਾਹੀ ਆ, ਫਿਰ ਮੋਰਨੀ ਸਟਾਈਲ ਜਿਹੜੀ ਅੰਮ੍ਰਿਤਸਰ ਸ਼ਾਹੀ ਆ, ਕੰਘੀ ਸਟਾਈਲ ਆ, ਫ੍ਰੀ ਸਟਾਈਲ ਉਹ, ਜਾਂ ਦਿਲਜੀਤ ਦੋਸਾਂਝ ਵਰਗਾ ਵੀਰ ਸਾਡਾ, ਫਿਰ ਇੰਦਰਜੀਤ ਨਿੱਕੂ।
ਸਵੇਰੇ ਦਸਤਾਰ ਆ ਜਿਹੜੀ ਇੱਕ ਵਾਰੀ ਸਜਾ ਲਈਦੀ ਆ ਤੇ ਮੁੜ ਕੇ ਦਸਤਾਰ ਸਾਰਾ ਦਿਨ ਮੈਨੂੰ ਸਜਾ ਕੇ ਆ ਉਹ ਰੱਖਦੀ ਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ TALK WITH HARMAN ਤੇ ਮੈਂ ਹਰਮਨਪ੍ਰੀਤ ਸਿੰਘ। ਸੋ ਨਿਊਜ਼ੀਲੈਂਡ ਦੇ ਵਿੱਚ ਸਿੱਖ ਗੇਮਾਂ ਜਿਹੜੀਆਂ ਉਹ ਚੱਲ ਰਹੀਆਂ। ਸੋ ਸਿੱਖ ਗੇਮਾਂ ਦੇ ਵਿੱਚ NZ turban ਕਰੂ ਦੇ ਵੱਲੋਂ ਸੋ ਜਿਹੜੀਆਂ ਦਸਤਾਰ ਸਜਾਉਣ ਦਾ ਕੈਂਪ ਆ ਉਹ ਲਾਇਆ ਹੋਇਆ ਜੀ। ਸੋ ਗੱਲਬਾਤ ਕਰਦੇ ਹਾਂ ਦਸਤਾਰਾਂ ਸਜਾਉਣ ਲਈ ਜਿਹੜੇ ਇੱਥੇ ਸਾਡੇ ਨੌਜਵਾਨ ਆ, ਸੋ ਉਹਨਾਂ ਦੇ ਵਿੱਚ ਗੁਰਜੀਤ ਸਿੰਘ ਜਿਹੜੇ ਵਿਸ਼ੇਸ਼ ਤੌਰ ਤੇ ਪੰਜਾਬ ਤੋਂ ਆਏ ਹੋਏ ਆ ਤੇ ਉਹਨਾਂ ਦੇ ਨਾਲ ਖੁਸ਼ਵੰਤ ਸਿੰਘ ਭਾਜੀ ਤੇ ਨਾਲ ਵਿਕਰਮ ਤੇ ਵੀਰ ਜਿਹੜੇ ਨਾਲ ਸੇਵਾ ਜਿਹੜੀ ਉਹ ਵੀ ਕਰ ਰਹੇ ਆ।
ਤੇਰਾ ਨਾਂ ਕੀ ਆ? ਤੇਰਾ ਫਰੈਂਡ ਕਿਹੜਾ ਏ? ਕੀ ਨਾਂ? ਓਏ ਓਏ, ਫੋਨ ਚੱਲ ਗਿਆ। ਓਏ ਓਏ।
ਸੋ ਗੱਲਬਾਤ ਸਾਰਿਆਂ ਦੇ ਨਾਲ ਕਰਦੇ ਆ। ਸੋ ਸਭ ਤੋਂ ਪਹਿਲਾਂ ਗੁਰਜੀਤ ਭਾਜੀ, ਗੱਲਬਾਤ ਤੁਹਾਡੇ ਨਾਲ ਕਰਨੀ ਚਾਹੂੰਗਾ, ਕਿਵੇਂ ਕੈਨੇਡਾ ਤੋਂ ਸਿੱਧੇ ਨਿਊਜ਼ੀਲੈਂਡ? ਕਿਹਾ ਤੁਹਾਨੂੰ ਪੰਜਾਬ ਵਾਲੇ ਜਾਂਦਾ, ਪਰ ਜ਼ਿਆਦਾ ਟਾਈਮ ਤੁਹਾਨੂੰ ਦੇਖਿਆ ਵਿਦੇਸ਼ਾਂ 'ਚ ਜਾਂਦਾ ਤੇ ਮਹਾਰਾਜ ਦੀ ਬੜੀ ਕਿਰਪਾ ਤੁਹਾਡੇ ਦਸਤਾਰਾਂ ਸਜਾਉਣ ਦੀ ਜ਼ਿੰਮੇਵਾਰੀ ਦੁਨੀਆ ਭਰ 'ਚ ਨਿਭਾ ਰਹੇ ਹੋ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਪਤਾ ਕਿ ਅਲੱਗ-ਅਲੱਗ ਸ਼ਹਿਰਾਂ ਤੋਂ ਲੈ ਕੇ ਪੰਜਾਬ ਦੀ ਧਰਤੀ ਤੋਂ, ਡੇਰਾ ਬਾਬਾ ਨਾਨਕ ਤੋਂ ਲੈ ਕੇ ਗੁਰੂ ਘਰ ਪਟਨਾ ਸਾਹਿਬ, ਹਜੂਰ ਸਾਹਿਬ, ਅਲੱਗ-ਅਲੱਗ ਗੁਰੂ ਘਰਾਂ ਦੇ ਵਿੱਚ ਜਿੱਥੇ ਵੀ ਆਪਾਂ ਪਹੁੰਚਦੇ ਹਾਂ, ਪਹਿਲਾਂ ਜਿਹੜੀ ਸ਼ੁਰੂਆਤ ਸੀ ਉਹ ਗੁਰਦੁਆਰਾ ਸਾਹਿਬ ਤੋਂ, ਸਕੂਲਾਂ ਤੋਂ ਸ਼ੁਰੂਆਤ ਕੀਤੀ ਸੀ। ਜਿੱਦਾਂ ਜਿੱਦਾਂ ਸੰਗਤ ਦੇ ਨਾਲ ਵਿਚਰਦੇ ਗਏ, ਸੰਗਤ ਨਾਲ ਪਿਆਰ ਪੈਂਦਾ ਗਿਆ, ਸੰਗਤ ਆਪਣੇ ਆਪ ਹੀ ਜਿਹੜੀ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੁਲਾਉਣ ਲੱਗ ਪਈ। ਅੱਜ ਆਪਾਂ ਕੈਨੇਡਾ ਤੋਂ ਜਿਹੜਾ ਇੱਥੇ ਨਿਊਜ਼ੀਲੈਂਡ ਪਹੁੰਚੇ ਹਾਂ, ਸਿੱਖ ਖੇਡਾਂ ਤੇ ਵਰਲਡ ਕੱਪ ਵੀ ਆਪਾਂ ਕਵਰ ਕਰਨਾ ਸਾਰਾ, ਅਲੱਗ-ਅਲੱਗ ਗੁਰੂ ਘਰ ਟਾਕਾਨੀਨੀ ਵੀ ਕੈਂਪ ਚੱਲ ਰਹੇ ਨੇ, ਹਨਾ। ਹਰ ਇੱਕ ਜਿਹੜਾ ਗੁਰੂ ਘਰਾਂ ਦੇ ਵਿੱਚ ਆਪਾਂ ਦਸਤਾਰ ਦਾ ਕੈਂਪ ਲਾਉਣਾ ਜਿੱਦਾਂ ਪਹਿਲਾਂ ਤੋਂ ਚੱਲ ਰਹੇ ਨੇ, ਛੋਟੇ ਛੋਟੇ ਬੱਚੇ ਜੁੜੇ ਆ ਨਾਲ। ਕੈਨੇਡਾ ਜਿਹੜਾ ਕਿ ਉਹ ਸਿੱਖ ਮੋਟਰਸਾਈਕਲ ਕਲੱਬ ਵਾਲੇ ਜੋ ਕਿ ਰਾਈਡ ਕੱਢਦੇ ਨੇ, ਉਹਨਾਂ ਨਾਲ ਵਿਚਰਨ ਦਾ ਮੌਕਾ ਮਿਲਿਆ। ਜਿਹੜਾ 11 ਲੱਖ ਸੰਗਤ ਸੀ ਗੁਰਦੁਆਰਾ ਸਾਹਿਬ ਸਰੀ ਤੇ, ਤੁਹਾਨੂੰ ਪਤਾ ਜਿਹੜਾ ਨਗਰ ਕੀਰਤਨ ਚੱਲਦਾ, ਐਰਕੀ ਪਿਛਲੀ ਵਾਰ ਨਾਲੋਂ ਜ਼ਿਆਦਾ ਸੰਗਤ ਸੀ। ਫਿਰ ਵੈਨਕੂਵਰ ਗੁਰਦੁਆਰਾ ਸਾਹਿਬ, ਉੱਥੇ ਵੀ 4.5 ਲੱਖ ਸੰਗਤ ਸੀ। ਜਿੱਥੇ ਜਿੱਥੇ ਵੀ ਕੈਂਪ ਚੱਲੀ ਗਿਆ, ਐਬਸਫੋਰਡ, ਕੈਲਗਰੀ ਨਗਰ ਕੀਰਤਨ, ਬਰੈਂਪਟਨ, ਸਾਰੇ ਜਿੰਨੇ ਵੀ ਨਗਰ ਕੀਰਤਨ ਸੀ ਆਪਾਂ ਉਹ ਉੱਥੇ ਸਾਰਾ ਪ੍ਰੋਗਰਾਮ ਅਟੈਂਡ ਕੀਤਾ, ਪ੍ਰਦਰਸ਼ਨੀ ਕੈਂਪ ਲਾਇਆ, ਲੱਖਾਂ ਦੀ ਤਾਦਾਦ ਦੇ ਵਿੱਚ ਉੱਥੇ ਦਸਤਾਰਾਂ ਸਜਾਈਆਂ। ਤੇ ਅੱਜ ਆਪਾਂ ਨਿਊਜ਼ੀਲੈਂਡ ਪਹੁੰਚੇ ਆ, ਇੱਥੇ ਵੀ ਅਲੱਗ-ਅਲੱਗ ਗੁਰੂ ਘਰਾਂ ਦੇ ਵਿੱਚ, ਜਿੱਦਾਂ ਇੱਥੇ ਅੱਜ ਸਿੱਖ ਖੇਡਾਂ ਨੇ, ਇੱਥੇ ਵੀ ਆਪਾਂ ਦਸਤਾਰ ਦਾ ਕੈਂਪ ਲਾ ਰਹੇ ਆ। ਆ ਮੇਰੇ ਲਾਗੇ ਛੋਟਾ ਬੱਚਾ ਖੜਾ, ਇਹ ਵੀਰ ਜੀ ਨੇ ਤੁਹਾਨੂੰ ਫੋਟੋ ਵੀ ਆਪਾਂ ਦੇ ਸਕਦੇ ਆ। ਪਿਛਲੀ ਵਾਰੀ ਇਹ ਬੱਚੇ ਨੇ ਦਸਤਾਰ ਸਜਾਈ ਸੀ, ਭਾਈ ਨੇ ਅੱਜ ਵੀ ਫੋਟੋ ਸਾਂਭੀ ਆ। ਉਦੋਂ ਬੱਚਾ ਕਿੰਨੇ ਸਾਲ ਦਾ ਸੀ ਜੀ?
ਆਏ ਦਾ 1.5 ਕੁ ਸਾਲ ਦਾ ਸੀ।
ਉਦੋਂ 1.5 ਸਾਲ ਦਾ ਸੀ ਤੇ ਅੱਜ 2.5 ਸਾਲ ਦਾ ਹੋ ਗਿਆ। ਮੈਨੂੰ ਕਿਹਾ ਮੈਨੂੰ ਫੋਟੋ ਦੇ ਦਿਓ, ਮੈਂ ਜ਼ਰੂਰ ਉਹ ਫੋਟੋ ਵੇਖਾਂਗਾ। ਮੈਂ ਫੋਟੋ ਵੇਖੀ, ਬੜੀ ਮਨ ਨੂੰ ਖੁਸ਼ੀ ਹੋਈ ਕਿ ਮਾਪੇ ਜਿਹੜੇ ਆ ਸਾਡੀ ਵੇਟ ਕਰਦੇ ਆ ਕਿ ਗੁਰਜੀਤ ਵੀਰ ਨੇ ਆਉਣਾ ਜਾਂ ਹੋਰ ਵੀ ਜਿਹੜੇ ਨਾਲ ਮੇਰੇ ਵੀਰ ਨੇ, ਉਹਨਾਂ ਨੇ ਆਣ ਕੇ ਇੱਥੇ ਦਸਤਾਰਾਂ ਸਜਾਉਣੀਆਂ ਕੈਂਪ 'ਚ। ਮਨ ਨੂੰ ਬੜੀ ਖੁਸ਼ੀ ਮਿਲਦੀ ਆ ਤੇ ਆਪਾਂ ਜ਼ਰੂਰ ਇਦਾਂ ਜਿਹੜਾ ਕਿ ਸੰਗਤ ਦੇ ਨਾਲ ਸਹਿਯੋਗ ਦੇ ਨਾਲ ਜਿਹੜੇ ਸਾਡੇ ਕੈਂਪ ਵੀ ਜੀ ਚੱਲ ਰਹੇ।
ਜੀ ਭਾਜੀ, ਜੇ ਦਸਤਾਰ ਸਜਾਉਣ ਦਾ ਕਰੇਜ਼ ਦੀ ਗੱਲ ਕਰੀਏ ਤਾਂ ਵਿੱਚ ਨੂੰ ਇੱਕ ਦੌਰ ਉਹ ਵੀ ਆਇਆ ਸੀ ਜਦੋਂ ਪੰਜਾਬ 'ਚ ਕਿਹਾ ਜਾਂਦਾ ਸੀ ਕਿ ਮੁੰਡੇ ਅੱਜ ਕੱਲ੍ਹ ਪੱਗਾਂ ਨਹੀਂ ਜੀ, ਹੁਣ ਤਾਂ ਕਟਿੰਗ ਵਾਲੇ ਜ਼ਿਆਦਾ ਮਿਲਦੇ ਆ। ਪਰ ਜਿਹੜਾ ਟ੍ਰੈਂਡ ਆ ਚੇਂਜ ਹੋਇਆ, ਹੁਣ ਤੁਸੀਂ ਦੇਖੋਗੇ ਮੋਸਟਲੀ ਯੂਥ ਆ ਜਿਹੜਾ ਉਹ ਪੱਗਾਂ ਦੇ ਵਿੱਚ ਤੁਹਾਨੂੰ ਦਸਤਾਰ ਸਜਾਈ ਦਿਖਾਈ ਦਿੰਦਾ। ਕੀ ਕਹਿੰਦੇ ਹੋ ਇਸ ਤੇ?
ਇਹ ਜੀ ਤੁਸੀਂ ਵੇਖ ਸਕਦੇ ਹੋ ਹੁਣ ਤਕਰੀਬਨ ਲਗਭਗ ਜੇ ਮੈਂ ਵੇਖਦਾ ਕਿ ਜਿਹੜੇ ਮੋਨੇ ਵੀਰ ਆ, ਬਹੁਤ ਜ਼ਿਆਦਾ ਰੁਝਾਅ ਵੱਧ ਗਿਆ ਦਸਤਾਰਾਂ ਸਜਾਉਣ ਦਾ, ਕਿਉਂਕਿ ਸੈਂਟਰ ਖੁੱਲ੍ਹ ਚੁੱਕੇ ਨੇ। ਮੇਰੀ ਸੋਚ ਸੀ ਕਿ ਜਿੰਨੀਆਂ ਨਾਈਆਂ ਦੀਆਂ ਦੁਕਾਨਾਂ ਏ, ਸ਼ਾਪਾਂ ਨੇ, ਉਨੀਆਂ ਦਸਤਾਰਾਂ ਦੀਆਂ ਹੋਣ। ਇੱਕ ਵਾਰੀ ਛੋਟੀ ਜਿਹੀ ਮੈਂ ਤੁਹਾਡੇ ਚੈਨਲ ਜ਼ਰੀਏ ਜ਼ਰੂਰ ਦੱਸਣਾ ਚਾਹੁੰਦਾ ਸੰਗਤ ਨੂੰ ਕਿ ਮੈਨੂੰ ਕਿਸੇ ਨੇ ਡੱਕਿਆ ਵੀ ਸੀ ਕਿ ਤੂੰ ਫਤਿਹਗੜ੍ਹ ਚੂੜੀਆਂ ਦਸਤਾਰਾਂ ਸਜਾਉਂਦਾ ਆ ਤੇ ਤੂੰ ਪੈਸੇ ਲੈ ਰਿਹਾ ਹਨਾ, ਕਿ ਮੈਨੂੰ ਇੱਦਾਂ ਬੇਨਤੀ ਕੀਤੀ ਕਿ ਮੈਂ ਪੁੱਛਿਆ ਕਿ ਤੁਸੀਂ ਨਾਈ ਨੂੰ ਕਿੰਨੇ ਪੈਸੇ ਦੇ ਕੇ ਆਉਂਦੇ ਹੋ, ਕਿ ਤੁਸੀਂ ਵੇਖੋ ਤੁਸੀਂ ਕਟਿੰਗ ਕਰਵਾਉਂਦੇ ਹੋ ਕਿੰਨਾ ਕੁਛ, ਅਸੀਂ ਤੁਹਾਨੂੰ ਦਸਤਾਰ ਸਜਾ ਰਹੇ ਹਾਂ, ਅਸੀਂ ਰੈਂਟ ਦੇ ਰਹੇ ਹਾਂ ਦੁਕਾਨ ਦਾ, ਸਾਡਾ ਸਾਰਾ ਕੁਛ ਇੱਥੋਂ ਹੀ ਚੱਲ ਰਿਹਾ ਆ।
ਜੀ। ਬਿਲਕੁਲ
ਸਾਡੀ ਜਿਹੜੀ ਆਪਾਂ ਹੋਰ ਕੋਈ ਕਾਰਜ ਨਹੀਂ ਕਰਦੇ, 12 ਮਹੀਨੇ ਜਿਹੜੀ ਸਵੇਰੇ ਉੱਠੀਦਾ ਸ਼ਾਮਾਂ ਨੂੰ ਸੌਂਈਦਾ ਸਿਰਫ ਦਸਤਾਰ ਤੇ।
ਜੀ।
ਦਸਤਾਰ ਨੇ ਦੁਨੀਆ ਘੁਮਾਤੀ ਆ, ਦਸਤਾਰ ਨੇ ਸੰਗਤ ਦੇ ਦਰਸ਼ਨ ਕਰਾਤੇ ਆ। ਜਦੋਂ ਜ਼ਰੂਰ ਆਪਾਂ ਨੂੰ ਵਧੀਆ ਲੋਕ ਸਪੋਰਟ ਕਰਦੇ, ਜਿੱਦਾਂ ਰਾਜਾ ਭਾਜੀ ਨੇ, ਮਿੰਟਾ ਭਾਜੀ ਨੇ, ਹਨਾ, ਜਦੋਂ ਵਧੀਆ ਸਪੋਰਟ ਕਰਦੇ ਨੇ, ਗੋਪਾ ਬੈਂਸ ਆ, ਕੰਤਾ ਧਾਲੀਵਾਲ, ਤੀਰਥ ਅਠਵਾਲ ਆ, ਸ਼ਰਨ ਭਾਜੀ ਆ, ਇਹ ਵਧੀਆ ਜਿਹੜੇ ਬੰਦੇ ਸਪੋਰਟ ਕਰਦੇ ਆ ਦਸਤਾਰ ਨੂੰ ਕਿ ਹਾਂ ਵੀ ਆਪਾਂ ਦਸਤਾਰ ਨੂੰ ਚੁੱਕਣਾ ਜੀ, ਅੱਗੇ ਲੈ ਕੇ ਜਾਣਾ, ਹਨਾ।
ਜੀ
ਤੇ ਮੈਨੂੰ ਪੰਜਾਬ ਦੇ ਵਿੱਚ ਜਦੋਂ ਮੇਰੇ ਕੋਲ ਪੈਸੇ ਮੁੱਕ ਗਏ ਸੀ ਦਸਤਾਰਾਂ ਲਾਉਣ ਦੇ, ਜਦੋਂ ਮੈਂ ਗੁਰੂ ਘਰਾਂ 'ਚ ਕੈਂਪ ਲਾਉਂਦਾ, ਮੇਰੇ ਕੋਲ ਜਿੰਨੇ ਕਹਿ ਕੇ ਮੈਂ ਖਰਚ ਦਿੰਦਾ ਸੀ।
ਜੀ।
ਫਿਰ ਜਦੋਂ ਇਹਨਾਂ ਨਾਲ ਮਿਲੇ ਆ, ਇਹ ਮਤਲਬ ਦਸਤਾਰਾਂ ਦੀ ਕਹਿੰਦੇ ਦੱਸੋ ਚਾਹੀਦੀਆਂ ਕਿੰਨੀਆਂ ਨੇ, ਕਿ ਜਿੱਦਾਂ ਹੁਣ ਸਿੰਘੂ ਬਾਰਡਰ ਤੇ 1400 ਦਸਤਾਰ ਸਜਾਈ ਆ ਜੀ, ਹੇਮਕੁੰਟ ਸਾਹਿਬ ਘੱਟ ਤੋਂ ਘੱਟ ਵੀ 30-40 ਥਾਂ ਜਾਂਦੇ ਆ, ਪਟਨਾ ਸਾਹਿਬ ਜਾਂਦੇ ਆ ਜੀ, ਹਜੂਰ ਸਾਹਿਬ ਜਾਂਦੇ ਆ ਜੀ, ਹੇਮਕੁੰਟ ਸਾਹਿਬ ਜਾਈਦਾ ਉੱਪਰ ਲੈ ਕੇ ਸੱਚਖੰਡ।
ਜੀ। ਬਿਲਕੁਲ
ਮਤਲਬ ਇਹੋ ਜਿਹੇ ਗੁਰੂ ਘਰਾਂ ਦੇ ਵਿੱਚ ਜਦੋਂ ਆਪਾਂ ਪ੍ਰਦਰਸ਼ਨੀ ਕੈਂਪ ਲਾਉਂਦੇ, ਸਾਡੇ ਬੱਚੇ ਆਪਣੇ ਆਪ ਜੁੜਦੇ ਆ ਜੀ।
ਬਿਲਕੁਲ। ਸੋ ਬਿਲਕੁਲ ਜੀ, ਜਿਵੇਂ ਇਹਨਾਂ ਨੇ ਗੱਲ ਕੀਤੀ ਆ ਕਿ ਜਦੋਂ ਕੈਂਪ ਲੱਗਦੇ ਆ ਤਾਂ ਵਾਕਈ ਕਿਤੇ ਨਾ ਕਿਤੇ ਕੈਂਪ ਦੇ ਵਿੱਚੋਂ ਕਹਿੰਦੇ ਜੇ ਜ਼ਿਆਦਾ ਨਹੀਂ ਤਾਂ ਜੇ ਇੱਕ ਜਾਂ ਦੋ ਜਣੇ ਵੀ ਨਾਲ ਜੁੜ ਜਾਣ ਤਾਂ ਇਹਨਾਂ ਦੀ ਜਿਹੜੀ ਉਹ ਕਾਮਯਾਬੀ ਆ, ਇਹ ਮੰਨਦੇ ਆ ਵੀ ਵਾਕਈ ਅਸੀਂ ਕਾਮਯਾਬ ਹੋ ਗਏ ਹਾਂ ਕੈਂਪ ਲਾਉਣ ਦੇ ਵਿੱਚ। ਪਰ ਜੇ ਆਪਾਂ ਗੱਲ ਕਰੀਏ ਤਾਂ ਯੂਥ ਇਸ ਟਾਈਮ ਵਾਕਈ ਦਸਤਾਰਾਂ ਦੇ ਨਾਲ ਜੁੜ ਰਿਹਾ। ਸੋ ਗੁਰਜੀਤ ਭਾਜੀ, ਤੁਹਾਡੇ ਤੋਂ ਜਾਣਨਾ ਚਾਹੂੰਗਾ, ਇਹ ਪ੍ਰੇਰਨਾ ਆਈ ਕਿੱਥੋਂ ਕਿ ਦਸਤਾਰਾਂ ਸਜਾਣੀਆਂ ਜਾਂ ਨੌਜਵਾਨੀ ਨੂੰ ਇਸ ਪਾਸੇ ਨੂੰ ਜਿਹੜਾ ਮੋੜ ਕਟਵਾਉਣਾ, ਕੀ ਕਹੋਗੇ ਇਹਦੇ ਤੇ?
ਇਹ ਜੀ ਪਹਿਲਾਂ ਜਸਪਾਲ ਸਿੰਘ ਭੁੱਲਰ, ਜੋ ਕਿ ਪੰਜਾਬ ਦੇ ਵਿੱਚ ਵਿਚਰਦਾ ਉਸਤਾਦ ਸਾਰਿਆਂ ਦਾ, ਜਿਹਨੇ ਆਹ ਵਾਲੀ ਪੱਗ ਦਸਤਾਰ ਸ਼ੁਰੂ ਕੀਤੀ ਸੀ, ਉਹਦਾ ਨਾਂ ਸ਼ਾਇਦ ਸਾਰੇ ਵੀ ਜਾਣਦੇ ਆ। ਮੈਂ ਨਾਂ ਲੈਣ ਨੂੰ ਕੋਈ ਮੈਨੂੰ ਮੇਰਾ ਬੜਾ ਸੀਨਾ ਚੌੜਾ ਹੁੰਦਾ ਕਿ ਦਸਤਾਰ ਜਿਹੜੀ ਆ, ਜਿਹੜੀ ਡਬਲ ਪੇਚ ਵਾਲੀ ਸ਼ੁਰੂਆਤ ਕੀਤੀ ਆ, ਜਸਪਾਲ ਸਿੰਘ ਭੁੱਲਰ ਨੇ ਕੀਤੀ ਆ। ਉੱਥੋਂ ਫਿਰ ਅਲੱਗ-ਅਲੱਗ ਜਦੋਂ ਐਕਟਰ ਜਾਂ ਹੀਰੋ ਜਾਂ ਦਿਲਜੀਤ ਦੋਸਾਂਝ ਵਰਗਾ ਵੀਰ ਸਾਡਾ, ਫਿਰ ਇੰਦਰਜੀਤ ਨਿੱਕੂ ਗਰੇਵਾਲ, ਫਿਰ ਹੁਣ ਜੱਸੜ, ਫਿਰ ਐਮੀ ਵਿਰਕ, ਸਰਤਾਜ। ਆਪਾਂ ਜੇ ਗੱਲ ਕਰ ਲਈਏ ਜਿਹੜੇ ਦਸਤਾਰ ਦੇ ਨਾਲ ਜੁੜੇ ਨੇ, ਜੋ ਦਸਤਾਰ ਸਜਾਈ ਦੀ ਹੈ, ਕਹਿੰਦੇ ਉਹਨਾਂ ਵਰਗੀ ਸਜਾ ਕੇ ਦਿਓ, ਫਿਰ ਸਾਨੂੰ ਮਨ ਨੂੰ ਬੜੀ ਖੁਸ਼ੀ ਮਿਲਦੀ ਕਿ ਆਪਾਂ ਉੱਦਾਂ ਦੀ ਸਜਾਉਣੀ ਆ। ਰੁਝਾਨ ਉਹਨਾਂ ਨੇ ਵੀ ਬਦਲਿਆ। ਜਦੋਂ ਮੇਰੀ ਸ਼ੁਰੂਆਤ ਹੋਈ ਆ, ਮੈਂ ਤਕਰੀਬਨ ਉਹ ਸਰਤਾਜ ਨੂੰ ਵੇਂਹਦਾ ਹੁੰਦਾ ਸੀ ਵੱਟਾਂ ਵਾਲੀ ਪੱਗ, ਤੇ ਮਨ ਨੂੰ ਬੜੀ ਖੁਸ਼ੀ ਹੁੰਦੀ ਜੱਸੜ, ਸਰਤਾਜ।
ਜੀ।
ਫਿਰ ਹੌਲੀ ਹੌਲੀ ਦਸਤਾਰ ਇੱਕ ਸਟਾਈਲ, ਫਿਰ ਦੋ, ਫਿਰ ਤਿੰਨ, ਹੁਣ ਟੋਟਲ ਜਿੰਨੇ ਵੀ ਦੁਨੀਆ ਦੇ ਸਟਾਈਲ, ਟੋਟਲ ਤੇ ਵੈਸੇ 52 ਨੇ, ਦਸਤਾਰ ਦਾ ਕੋਈ ਅੰਤ ਨਹੀਂ ਹੈਗਾ, ਜਿੰਨੇ ਫੇਸ ਆ ਉਨੇ ਸਟਾਈਲ ਅਲੱਗ-ਅਲੱਗ ਆ, ਕੋਈ ਅੰਤ ਨਹੀਂ ਹੈਗਾ। ਤੇ ਹੁਣ ਸਾਰੇ ਸਜਾ ਲਈ ਦੇ ਗੁਰੂ ਰਾਮਦਾਸ ਦੀ ਕਿਰਪਾ ਨਾਲ 7 ਸਟਾਈਲ ਦੇ ਦਮਾਲੇ ਨੇ, ਉਹ ਵੀ ਸਜਾ ਲਈਦੇ ਆ। ਫਿਰ ਜੇ ਤੁਸੀਂ ਨਿਊਜ਼ੀਲੈਂਡ ਦੀ ਗੱਲ ਕਰਦੇ ਹੋ, ਇੱਥੇ 109 ਜਣਿਆਂ ਨੇ ਕੇਸ ਦਾੜੀ ਰੱਖੇ ਆ, 109 ਜਣੇ।
ਤੁਹਾਡੇ ਕੈਂਪ ਤੋਂ ਬਾਅਦ ਤੁਸੀਂ ਜ਼ਿਕਰ ਕੀਤਾ 52 ਤਰ੍ਹਾਂ ਦੇ ਸਟਾਈਲ ਨਾਲ ਜਿਹੜੀ ਦਸਤਾਰ ਆ ਸਜਾਈ ਜਾਂਦੀ ਆ।
ਹਾਂਜੀ, ਦੀ ਬੜੀ ਕਿਰਪਾ।
ਸੋ ਇੱਕ ਕਹਾਵਤ ਹੁੰਦੀ ਆ ਜੀ ਵੀ ਆਪਾਂ ਕਹਿੰਦੇ ਸਵੇਰੇ ਦਸਤਾਰ ਆ ਜਿਹੜੀ ਇੱਕ ਵਾਰੀ ਸਜਾ ਲਈਦੀ ਆ ਤੇ ਮੁੜ ਕੇ ਦਸਤਾਰ ਸਾਰਾ ਦਿਨ ਮੈਨੂੰ ਸਜਾ ਕੇ ਆ ਉਹ ਰੱਖਦੀ ਆ। ਸੋ ਬੜੀ ਸੋਹਣੀ ਗੱਲ ਕਿਸੇ ਨੇ ਇਹ ਲਿਖੀ ਹੋਈ ਆ। ਤੁਸੀਂ 52 ਤਰ੍ਹਾਂ ਦੀ ਗੱਲ ਕੀਤੀ ਆ ਤੇ ਮੋਸਟਲੀ ਜੇ ਆਪਾਂ ਦੇਖੀਏ ਤਾਂ ਆਪਾਂ ਪਟਿਆਲਾ ਸ਼ਾਹੀ, ਵੱਟਾਂ ਵਾਲੀ ਜਾਂ ਆਪਾਂ ਜਿਵੇਂ ਮੈਂ ਬੰਨ੍ਹਦਾ ਸਿੰਪਲ, ਇਹੀ ਪੱਗਾਂ ਦੋ ਤਿੰਨ ਤਰ੍ਹਾਂ ਦੀਆਂ ਬੰਨ੍ਹਦੇ ਆ। 52 ਤਰ੍ਹਾਂ ਦੀ ਚ ਕਿਸ ਤਰ੍ਹਾਂ ਦੀਆਂ ਸਪੈਸ਼ਲ ਕਿਹੜੇ ਕਿਹੜੇ ਕੈਟਾਗਰੀ ਆ?
ਜਿੱਦਾਂ ਸਪੈਸ਼ਲ ਵੱਟਾਂ ਵਾਲੀ ਦਸਤਾਰ ਹੈ, ਜ਼ਿਆਦਾਤਰ ਕੈਂਪਾਂ 'ਚ ਵੱਟਾਂ ਵਾਲੀ ਦਸਤਾਰ ਸਜਾਈ ਦੀ ਆਪਾਂ, ਹਨਾ। ਲੈ ਲਓ ਭਾਜੀ, ਫੜ ਲਓ, ਕੋਈ ਨਹੀਂ ਬੱਚੇ ਨੂੰ।
ਜੀ
ਜਿੱਦਾਂ ਵੱਟਾਂ ਵਾਲੀ ਦਸਤਾਰ ਆਪਾਂ ਸਜਾਈ ਦੀ, ਹਨਾ, ਕਿ ਵੱਟਾਂ ਵਾਲੀ ਦਸਤਾਰ ਆ, ਫਿਰ ਸੈਮੀ ਪਟਿਆਲਾ ਆ, ਫਿਰ ਅੰਮ੍ਰਿਤਸਰ ਸ਼ਾਹੀ ਆ, ਫਿਰ ਮੋਰਨੀ ਸਟਾਈਲ ਜਿਹੜੀ ਅੰਮ੍ਰਿਤਸਰ ਸ਼ਾਹੀ ਆ, ਕੰਘੀ ਸਟਾਈਲ ਆ, ਫਰੀ ਸਟਾਈਲ ਆ, ਫਿਰ ਜਿਹੜੀ ਆਪਾਂ ਲੋਕ ਪੱਗ ਬੰਨ੍ਹਦੇ ਆ, ਬਹੁਤ ਜ਼ਿਆਦਾ ਜਿਹੜੀ ਫੋਕ ਪੱਗ ਆਪਾਂ ਕਹਿ ਦਿੰਦੇ ਹਾਂ, ਹਨਾ, ਕਿ ਉਹਨੂੰ ਆਪਾਂ ਕਹਿ ਦਿੰਦੇ ਆ।
ਜੀ
ਜਿੱਦਾਂ ਇਹ ਦਸਤਾਰਾਂ ਦੇ ਨਾਂ ਰੱਖੇ ਗਏ ਨੇ ਅਲੱਗ-ਅਲੱਗ, ਦਸਤਾਰਾਂ ਦੇ ਨਾਂ ਅਲੱਗ-ਅਲੱਗ ਰੱਖੇ ਗਏ ਆ, ਪਰ ਜ਼ਿਆਦਾਤਰ ਜਿਹੜੀ ਵੱਟਾਂ ਵਾਲੀ ਦਸਤਾਰ ਆਪਾਂ ਸਜਾਈ ਦੀ ਆ।
ਜੀ, ਬੈਠੋ ਬੈਠੋ ਬੱਚੇ। ਹੂੰ ਜੀ
ਜਿਹੜੇ ਪ੍ਰਮੋਟਰ ਨੇ, ਜਿਹੜੇ ਕਬੱਡੀ ਨੂੰ ਸਪੋਰਟ ਕਰਦੇ ਨੇ, ਉਹਨਾਂ ਨੂੰ ਬੇਨਤੀ ਵੀ ਕੀਤੀ ਸੀ ਦਾਸ ਨੇ, 3 ਸਾਲ ਹੋ ਚੱਲੇ ਆ ਕਿ ਤੁਸੀਂ ਸਪੋਰਟ ਕਰੋ, ਸਹਿਯੋਗ ਕਰੋ ਤੇ ਆਪਾਂ ਜਿਹੜਾ ਇਹ ਵਰਲਡ ਲੈਵਲ ਤੇ ਦਸਤਾਰ ਦਾ ਜਿਹੜਾ ਕੰਪੀਟੀਸ਼ਨ ਕਰਵਾਈਏ, ਜਿੱਦਾਂ ਕਬੱਡੀ ਕੱਪ ਹੁੰਦੇ ਨੇ। ਮੇਰੀ ਕੋਸ਼ਿਸ਼ ਹੈ ਕਿ ਇੱਕ ਵੱਖਰੀ ਪਛਾਣ ਬਾਰੇ ਹਰ ਇੱਕ ਚੈਨਲ ਤੇ ਇਹ ਜਿਹੜੀ ਆ ਵੀਡੀਓ ਚੱਲੇ, ਪਤਾ ਲੱਗੇ ਕਿ ਇੰਨੇ ਇੰਨੇ ਵੱਡੇ ਜਿਹੜੇ ਇਨਾਮ ਰੱਖੇ ਜਾਂਦੇ ਆ, ਸਾਡੇ ਬੱਚਿਆਂ ਦੇ ਵਿੱਚ ਉਤਸ਼ਾਹ ਆਵੇ। ਜਿੱਦਾਂ ਪੰਜਾਬ ਦੀ ਧਰਤੀ ਤੇ ਪਲਟੀਨਾ ਮੋਟਰਸਾਈਕਲ, ਬੁਲਟ ਇਨਾਮ ਰੱਖਦੇ ਨੇ, ਕੈਂਪ ਚੱਲਦੇ ਨੇ, ਮੈਂ ਕਹਿੰਦਾ ਨਹੀਂ ਵੀ ਨਹੀਂ ਚੱਲਦੇ, ਪਰ ਸਕੂਲਾਂ 'ਚ ਕੋਸ਼ਿਸ਼ ਕਰਨ ਉਹ ਸਕੂਲਾਂ 'ਚ ਕਹਿਣ, ਜਿੱਦਾਂ ਪਹਿਲੇ ਸਮੇਂ ਦੇ ਵਿੱਚ ਦੱਸਦੇ ਸੀ ਸਾਡੇ ਫਾਦਰ ਸਾਹਿਬ ਦੱਸਦੇ ਕਿ ਡੈਡੀ ਜੀ ਕਿ ਜਦੋਂ ਅਸੀਂ ਦਸਤਾਰ 8th class 'ਚ ਨਹੀਂ ਸਜਾਉਣੀ ਤੇ ਸਾਨੂੰ ਸਕੂਲੋਂ ਕਹਿਣਾ ਨਹੀਂ ਆਇਓ, ਨਾ ਆਇਓ, ਜਿੱਦਾਂ ਦੀ ਮਰਜ਼ੀ ਸਜਾ ਕੇ ਆਓ, ਬੱਚਿਆਂ ਨੂੰ ਕਿਹਾ ਜਾਂਦਾ ਸੀ।
ਹੂੰ ਹੂੰ
ਤੇ ਹੁਣ ਨਹੀਂ, ਹੁਣ ਬੱਚੇ ਦਸਤਾਰ ਸਜਾ ਕੇ ਨਹੀਂ ਜਾਂਦੇ ਸਕੂਲੇ। ਪੰਜਾਬ ਤੋਂ ਸ਼ੁਰੂਆਤ ਹੋਵੇ, ਹੋਰਾਂ ਕੰਟਰੀਆਂ ਦੇ ਵਿੱਚ ਵੀ ਚਲੋ ਹੋ ਰਹੀ ਆ, ਕਰਦੇ ਵੀ ਆ, ਪਰ ਮੈਂ ਕਹਿੰਦਾ ਕਿ ਪੰਜਾਬ 'ਚ ਉੱਧਰ ਜ਼ਰੂਰ ਜਿਹੜੇ ਪੰਜਾਬ ਦੇ ਸਕੂਲ ਨੇ, ਜਿਹੜੇ ਪ੍ਰਿੰਸੀਪਲ ਨੇ, ਵਧੀਆ ਵਧੀਆ ਲੋਕ, ਉਹ ਜ਼ਰੂਰ ਇਹ ਗੱਲਾਂ ਨੂੰ ਆਪਣੇ ਤੇ ਲਾਗੂ ਕਰਨ।
ਜੀ।
ਦਸਤਾਰ ਦੀ ਮਿਣਤੀ ਕਰਾਂਗੇ ਜੀ ਇਹਦੇ ਬੱਚੇ ਦੇ ਸਿਰ ਦੇ ਹਿਸਾਬ ਨਾਲ ਕਿ ਕਿੰਨੇ ਮੀਟਰ ਲੱਗਣੀ ਆ।
ਜੀ। ਮੈਂ ਇਹੀ ਚੀਜ਼ ਜਾਣਨੀ ਚਾਹੁੰਦਾ ਸੀ ਕਿ ਇਹ ਤੁਹਾਨੂੰ ਕਿਵੇਂ ਪਤਾ ਲੱਗਦਾ ਕਿ ਕਿੰਨੀ ਪੱਗ ਕਿਹੜੇ ਬੱਚੇ ਦੇ ਜਾਂ ਕਿਹੜੇ ਵਿਅਕਤੀ ਦੇ ਸਿਰ ਤੇ ਕਿੰਨੀ ਸੈੱਟ ਆਊਗੀ?
ਇਹ ਜੀ ਬੱਚੇ ਦੇ, ਹਰ ਇੱਕ ਬੱਚੇ ਦਾ ਸਿਰ ਦਾ ਹਿਸਾਬ ਲਈਦਾ। ਤੁਸੀਂ ਦਸਤਾਰ ਫੜ ਸਕਦੇ ਹੋ ਵੀ ਇਹਦਾ ਪੱਲਾ ਜਿਹੜਾ ਆਪਾਂ ਕਿੰਨੇ ਮੀਟਰ ਦਸਤਾਰ, ਇਹਦੀ ਆਪਾਂ ਮਿਣਤੀ ਕੀਤੀ ਹੈ, 5.5 ਮੀਟਰ ਦੀ ਦਸਤਾਰ ਲੱਗੂਗੀ ਕਈ ਬੱਚਿਆਂ ਦੇ।
ਇਹ ਐਗਜ਼ੈਕਟ ਹੋਊਗੀ।
ਹਾਂਜੀ, ਪੂਰਾ ਪੱਲਾ ਆਊਗਾ ਜੀ।
ਜੀ।
ਹਾਂ, ਤੁਸੀਂ ਲਾਈਵ ਕੀਤਾ, ਤੁਸੀਂ ਵੇਖ ਸਕਦੇ ਸੰਗਤ ਸਾਰੀ। ਇਹ ਖਿੱਚ ਲਓ ਵੀਰ ਜੀ ਮਾੜਾ ਪਿੱਛੇ ਨੂੰ। ਇਹ ਆਪਾਂ 5.5 ਮੀਟਰ ਦਸਤਾਰ ਲਾਉਣੀ ਆ। ਓਕੇ ਜੀ, ਲਓ ਜੀ।
ਇਹ ਵੀ ਇੱਕ ਵੱਡੀ ਚੀਜ਼ ਆ ਜੀ, ਜਦੋਂ ਇਹ ਪੂਰਾ ਥਾਣ ਆ, ਥਾਣ ਦੇ ਤੇ ਸੀਨ ਆ ਜਿਹੜੀ ਉਹ ਵੱਜੀ ਆ ਤੇ ਥਾਣ ਦੇ ਵਿੱਚੋਂ ਪੱਗ ਪਾੜ ਕੇ ਜਿਹੜੀ ਬੰਨ੍ਹਦੇ ਆ, ਕਿਸੇ ਦੇ 5.5, ਕਿਸੇ ਦੇ ਛੋਟੀ ਆ ਜਾਂ ਕਿਸੇ ਦੇ ਵੱਡੀ ਆ, ਪਰ ਮੈਂ ਕਦੇ ਇਹ ਨਹੀਂ ਦੇਖਿਆ ਕਿ ਕਿਸੇ ਦਾ ਲੜ ਘਟ ਗਿਆ ਜਾਂ ਕਿਸੇ ਦਾ ਲੜ ਵੱਧ ਗਿਆ।
ਆਇਓ ਜੀ।
ਤੇ ਇਹ ਜਿਹੜਾ ਬੜਾ ਤੁਹਾਡੀ ਤੁਸੀਂ ਨਾਪਦੇ ਆ ਜਿਹੜਾ ਬੜਾ ਪਰਫੈਕਟ ਹੁੰਦਾ ਉਹ।
ਇਹ ਤਕਰੀਬਨ ਕੋਈ ਮਤਲਬ ਪਤਾ ਨਹੀਂ ਗਿਣਤੀ ਕਿੰਨੀ ਕੁ ਦਸਤਾਰਾਂ ਸਜਾ ਚੁੱਕੇ ਆ, ਤੇ ਗੁਰੂ ਰਾਮਦਾਸ ਦੀ ਕਿਰਪਾ ਵੀ ਖੁਸ਼ੀ ਦੇ ਨਾਲ ਜਦੋਂ ਆਪਾਂ ਅੰਦਰੋਂ ਜੁੜ ਜਾਂਦੇ ਆ, ਦਸਤਾਰ ਜਿਹੜੀ ਆ ਸਾਡੇ ਸਰੀਰ ਦਾ ਇੱਕ ਹਿੱਸਾ ਆ, ਸਾਡਾ ਅੰਗ ਆ ਦਸਤਾਰ।
ਜੀ
ਜਦੋਂ ਆਪਾਂ ਦਸਤਾਰ ਨੂੰ ਆਪਣਾ ਅੰਗ ਮੰਨ ਲੈਂਦੇ ਆ, ਫਿਰ ਦਸਤਾਰ ਨਾਲ ਇੰਨਾ ਕੁ ਪਿਆਰ ਬਣ ਜਾਂਦਾ ਕਿ ਤੁਸੀਂ ਜਿੱਦਾਂ ਵੀ ਦਸਤਾਰ ਸਜਾਉਣਾ ਮੰਗਦੇ ਹੋ ਜਾਂ ਕਿੱਦਾਂ ਵੀ, ਉਹ ਦਸਤਾਰ ਵੀ ਤੁਹਾਡੀ ਹੈਲਪ ਕਰਦੀ। ਗੁਰੂ ਮਹਾਰਾਜ ਨੇ ਚਲੋ ਉਹ ਵੀ ਮਹਾਰਾਜ ਤੇ ਕਰਦਾ ਕਰਦਾ ਉਹ ਤੇ ਖੜਾ ਹੀ ਆ ਸਦਾ, ਪਰ ਦਸਤਾਰ ਸਾਡੀ ਹੈਲਪ ਕਰਦੀ ਆ ਉਦੋਂ। ਫਿਰ ਆਪਾਂ ਦਸਤਾਰ ਸਜਾਈ ਦੀ ਸੇਮ ਬੱਚੇ ਦੇ ਫੇਸ ਦੇ ਹਿਸਾਬ ਨਾਲ ਕਿ ਕਿਹੜੀ ਦਸਤਾਰ ਜਚਣੀ ਆ, ਕਿੱਦਾਂ ਦਾ ਤੁਹਾਡੀ ਲੁੱਕ ਆ। ਹੁਣ ਇਹ ਬੱਚਾ ਹੈ ਕਿ ਨਾ, ਬੱਚੇ ਨੂੰ ਦਸਤਾਰ ਸਜਾਉਣੀ ਬੜੀ ਔਖੀ ਆ।
ਜੀ।
ਪਹਿਲਾਂ ਵੀ ਬੱਚਾ ਸਜਾ ਕੇ ਗਿਆ, ਉਹ 2.5 ਸਾਲ ਦਾ ਬੱਚਾ ਸੀ ਤਕਰੀਬਨ। ਜਿਹੜੇ ਬੱਚੇ ਛੋਟੇ ਛੋਟੇ ਹੁੰਦੇ ਆ, ਉਹਨਾਂ ਦੇ ਫੇਸ ਦੇ ਹਿਸਾਬ ਨਾਲ ਦਸਤਾਰਾਂ ਸਜਾਉਣੀਆਂ ਬਹੁਤ ਔਖੀਆਂ ਹੋ ਜਾਂਦੀਆਂ ਕਈ ਵਾਰ। ਪਰ ਆਪਾਂ ਜਦੋਂ ਬੱਚੇ ਦੇ ਫੇਸ ਦੇ ਹਿਸਾਬ ਨਾਲ ਦਸਤਾਰ ਸਜਾਉਂਦੇ ਆ, ਫਿਰ ਬੱਚੇ ਜਿਹੜੇ ਆ ਉਹ ਸਿੱਖੀ ਦੇ ਨਾਲ ਵੀ ਜੁੜਦੇ ਆ, ਉਹਨਾਂ ਨੂੰ ਖੁਸ਼ੀ ਮਿਲਦੀ ਹੈ ਕਿ ਵੱਡੇ ਹੋ ਕੇ ਵੀ ਆਪਾਂ ਦਸਤਾਰ ਸਜਾਉਣੀ ਆ। ਬੱਚੇ ਨੇ ਜਾਂ ਵੱਡੇ ਵੀ ਆ, ਉਹ ਕਹਿੰਦੇ ਜੀ ਸਾਡੀ ਦਸਤਾਰ ਨਾਲ ਸਿਰ ਦਰਦ ਕਰਦਾ, ਸਾਨੂੰ ਦਸਤਾਰ ਟਾਈਟ ਲੱਗਦੀ ਆ, ਹਨਾ।
ਜੀ।
ਉਹ ਚੀਜ਼ਾਂ ਜਿਹੜੀਆਂ ਨੇ ਉਹ ਫਿਰ ਆਪਾਂ ਦੱਸੀ ਦੀਆਂ ਟੈਕਨੀਕਲ ਪੁਆਇੰਟ ਦੇ ਨਾਲ ਕਿ ਕਿੱਦਾਂ ਤੁਹਾਡਾ ਸਿਰ ਦਰਦ ਦਸਤਾਰ ਦੇ ਨਾਲ ਨਹੀਂ ਹੋਊਗਾ, ਕਿੱਦਾਂ ਤੁਹਾਨੂੰ ਦਸਤਾਰ, ਇੱਥੋਂ ਫੜੋ ਪੁੱਤਰ, ਦਸਤਾਰ ਤੁਹਾਨੂੰ ਕੰਫਰਟੇਬਲ ਲੱਗੇਗੀ, ਹਨਾ। ਖਿੱਚ ਕੇ ਰੱਖੋ, ਖਿੱਚ ਕੇ, ਖਿੱਚ ਕੇ ਟਾਈਟ। ਹਾਂ, ਉਹ ਜਿਹੜੀਆਂ ਗੱਲਾਂ ਨੇ ਉਹ ਫਿਰ ਦਸਤਾਰ ਦੇ ਨਾਲ ਨਾਲ ਬੱਚੇ ਫਿਰ ਆਪਣੇ ਜਿਹੜੇ ਸਿੱਖੀ ਦੇ ਨਾਲ ਜੁੜ ਜਾਂਦੇ ਆ। ਜ਼ਿਆਦਾਤਰ ਬੱਚੇ ਜਿਹੜੇ ਆ ਉਹਨਾਂ ਦੀ ਪ੍ਰੋਬਲਮ ਹੀ ਇਹ ਹੁੰਦੀ ਆ ਕਿ ਸਾਡੇ ਕੇਸ ਬੜੇ ਭਾਰੇ ਆ, ਅਸੀਂ ਕਿੱਦਾਂ ਦਸਤਾਰ ਸਜਾਵਾਂਗੇ, ਅਸੀਂ ਕਿੱਦਾਂ ਕੀ ਕਰਾਂਗੇ। ਬਹੁਤ ਬੱਚੇ ਇੱਦਾਂ ਦੇ ਨੇ ਕਿ ਜਿਹੜੇ ਬੱਚੇ ਇੱਦਾਂ ਬੋਲ ਦਿੰਦੇ ਆ ਵੀ ਆਪਾਂ ਇੱਦਾਂ ਕਰਨਾ ਜੀ, ਪਰ ਉਹ ਜਦੋਂ ਉਹ ਚੀਜ਼ ਨੂੰ ਆਪਾਂ ਦੂਰ ਕਰ ਦਿੰਦੇ ਆ, ਫਿਰ ਸਾਡੇ ਜਿਹੜੇ ਬੱਚੇ ਆ ਉਹ ਜੁੜ ਜਾਂਦੇ ਆ ਕਾਫੀ ਸਿੱਖੀ ਦੇ ਨਾਲ ਜੀ।
ਤੇ ਹੁਣ ਤੱਕ ਕਿੰਨੀਆਂ ਦਸਤਾਰਾਂ ਜਿਹੜੀਆਂ ਸਜਾ ਚੁੱਕੇ ਆ?
ਕਿਹੜੀ ਉਮਰ ਤੋਂ ਲੱਗੇ ਸੀ, ਕਿੰਨਾ ਸਮਾਂ ਹੋ ਗਿਆ?
ਦਸਤਾਰਾਂ ਦੀ ਜੀ 2008 ਤੋਂ ਮੈਂ ਦਸਤਾਰ ਸਜਾਉਣ ਲੱਗਾ ਸੀ ਤੇ ਆਪਣੇ ਸਜਾਉਂਦਾ ਸਜਾਉਂਦਾ ਫਿਰ ਹੋਰਾਂ ਵੀਰਾਂ ਨੇ ਨਾਲ ਜੁੜ ਗਏ। ਫਿਰ ਦਸਤਾਰਾਂ ਸਜਾਈਆਂ ਵਧੀਆ ਸੋਹਣੀਆਂ ਸੋਹਣੀਆਂ। ਫਿਰ ਬੱਚਿਆਂ ਨੂੰ ਬੜੀ ਖੁਸ਼ੀ ਹੋਈ ਕਿ ਹਾਂ, ਦਸਤਾਰ ਕਿੰਨੀ ਸੋਹਣੀ ਲੱਗਦੀ ਆ, ਜਾਂ ਕਿਹੜਾ ਕੱਪੜਾ ਲੈਣਾ ਆ ਜਾਂ ਕਿੱਦਾਂ ਕੀ ਆ। ਫਿਰ ਹੌਲੀ ਹੌਲੀ ਪਿਆਰ ਪੈਂਦਾ ਗਿਆ ਦਸਤਾਰ ਦੇ ਨਾਲ। ਹੁਣ ਫਿਰ ਆਪਾਂ ਦੂਜਿਆਂ ਨੂੰ ਸਿਖਾਉਣ ਲੱਗ ਪਏ ਆ। ਉਹ ਇਸੇ ਤਰ੍ਹਾਂ ਪਹਿਲਾਂ ਸੋਚਿਆ ਨਹੀਂ ਸੀ ਵੀ ਕਦੀ ਵੀ ਇਦਾਂ ਕਰਾਂਗੇ। ਦਸਤਾਰ ਜਦੋਂ ਆਪਾਂ ਸਿੱਖੀ ਆ, ਬਹੁਤ 3 ਕੁ ਮਹੀਨੇ 'ਚ ਦਸਤਾਰ ਸਜਾਉਣੀ ਸਿੱਖੀ ਆ ਆਪਣੇ ਸਿਰ ਤੇ, ਪਰ ਹੁਣ 2 ਘੰਟੇ 'ਚ ਸਿਖਾ ਦਈਦੀ ਆ।
ਜੀ, ਸੋ ਲਾਸਟ ਵਿੱਚ ਇੱਕ ਸੰਦੇਸ਼ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਦਸਤਾਰ ਬੰਨ੍ਹਣਾ ਚਾਹੁੰਦੀ ਹੈ।
ਦਸਤਾਰਾਂ ਜਿਹੜੇ ਸਜਾਉਣਾ ਚਾਹੁੰਦੇ ਆ ਵੀਰ, ਜ਼ਰੂਰ ਆਪਾਂ ਭਾਵੇਂ ਕਟਿੰਗ 'ਚ ਆ ਭਾਵੇਂ ਸਰਦਾਰ ਆ, ਇੱਕ ਵਾਰੀ ਦਸਤਾਰ ਜਿਹੜੀ ਆ ਜ਼ਰੂਰ ਆਪਾਂ ਆਹ ਪੱਲਾ ਤੁਸੀਂ ਵੇਖ ਸਕਦੇ ਹੋ ਕਿ ਜਦੋਂ ਆਪਾਂ ਜਿਹੜੇ ਨੌਜਵਾਨ ਵੀਰ ਆ ਕਿ ਜ਼ਰੂਰ ਆਪਾਂ ਭਾਵੇਂ ਕਟਿੰਗ 'ਚ ਆ ਭਾਵੇਂ ਸਰਦਾਰ ਆ, ਦਸਤਾਰਾਂ ਜ਼ਰੂਰ ਸਜਾਇਆ ਕਰੋ, ਪੱਗ ਸਜਾਇਆ ਕਰੋ।
ਬਿਲਕੁਲ ਜੀ।
ਇੱਥੇ ਕਈ ਬੱਚੇ ਮੈਂ ਵੇਖਿਆ ਕਿ ਬਾਹਰਲੀਆਂ ਕੰਟਰੀਆਂ ਦੇ ਵਿੱਚ, ਕੈਨੇਡਾ 'ਚ ਵੀ ਕਾਫੀ ਬੱਚੇ, ਇੱਥੇ ਵੀ ਆ ਕਿ ਉਹ ਮਤਲਬ ਉਹਨਾਂ ਪਟਕਾ ਬੱਧਾ ਹੁੰਦਾ, ਜਿਹੜਾ ਛੋਟੇ ਬੱਚੇ ਬੰਨ੍ਹਦੇ ਆ ਨਾ ਪਟਕਾ, ਉਹਨਾਂ ਪਟਕਾ ਬੱਧਾ ਹੁੰਦਾ ਜੂੜੀ ਦੇ ਇੱਥੇ। ਤੁਸੀਂ ਚਾਹੇ ਗੋਲ ਦਮਾਲਾ ਸਜਾਓ, ਚਾਹੇ ਪੱਗ ਜ਼ਰੂਰ ਸਜਾਓ, ਜਿਨ੍ਹਾਂ ਦੇ ਫੇਸ ਤੇ ਥੋੜ੍ਹੀ ਜਿਹੀ ਦਾੜ੍ਹੀ ਆ ਜਾਂਦੀ, ਵੱਡੇ ਹੋ ਜਾਂਦੇ ਹੋ, ਕਿਉਂਕਿ ਸੋਹਣੇ ਲੱਗਦੀ ਆ ਤੁਹਾਨੂੰ ਦਸਤਾਰ। ਇਹ ਚੀਜ਼ ਨੂੰ ਜ਼ਰੂਰ ਆਪਣੇ ਤੇ ਲਾਗੂ ਕਰਿਆ ਕਰੋ, ਬੱਚਿਆਂ ਨੂੰ ਸਮਝਾਇਆ ਕਰੋ ਕਿ ਜਿਹੜੀ ਦਸਤਾਰ ਆ ਸਾਡੀ ਸ਼ਾਨ ਆ, ਸਾਨੂੰ ਜੱਚਦੀ ਆ। ਇਸ ਕਰਕੇ ਆਪਾਂ ਜ਼ਰੂਰ ਇਸ ਪਾਸੇ ਬੱਚਿਆਂ ਨੂੰ ਲਾਈਏ। ਆਪਣੇ ਪਿੰਡਾਂ ਸ਼ਹਿਰਾਂ 'ਚ, ਛੋਟੇ ਛੋਟੇ ਕਸਬਿਆਂ 'ਚ ਉਪਰਾਲੇ ਕਰੋ। ਜਿੰਨੇ ਵੀ ਵੀਰ ਬਾਹਰਲੀਆਂ ਕੰਟਰੀਆਂ ਦੇ ਵਿੱਚ ਰਹਿੰਦੇ ਆ, ਮੇਰੀ ਹੱਥ ਜੋੜ ਕੇ ਬੇਨਤੀ ਕਿ ਆਪ ਜਦੋਂ ਤੁਹਾਡੇ ਪਿੰਡ ਸਮਾਗਮ ਚੱਲਦਾ ਨਾ, ਤੁਸੀਂ ਲੰਗਰ ਬਹੁਤ ਵੱਡੇ ਲਾਉਂਦੇ ਹੋ, ਇੱਕ ਛੋਟਾ ਜਿਹਾ ਉਪਰਾਲਾ ਕਰਿਆ ਕਰੋ ਕਿ ਆਪਣੇ ਪਿੰਡਾਂ ਦੇ ਵਿੱਚ ਦਸਤਾਰ ਦਾ ਕੈਂਪ ਲਾਇਆ ਕਰੋ। ਲਾਗੇ ਕਾਫੀ ਕੋਚ ਨੇ ਦਸਤਾਰ ਕੋਚ ਹੁਣ ਤਾਂ ਪੰਜਾਬ ਦੀ ਧਰਤੀ ਤੇ, ਤੇ ਉਹ ਜਿਹੜੀ ਬੱਚੇ ਨੇ ਉਹ ਜਿਹੜਾ ਲੰਗਰ ਆਪਾਂ ਦਸਤਾਰਾਂ ਦਾ ਕਹਿ ਸਕਦੇ, ਦਸਤਾਰਾਂ ਬੱਚਿਆਂ ਨੂੰ ਦੇਣੀਆਂ ਜਾਂ ਜੋੜਨਾ ਇੱਕ ਬੜਾ ਵੱਡਾ ਇਹ ਉਪਰਾਲਾ ਆ, ਕਿਉਂਕਿ ਕਰੋੜਾਂ ਅਰਬਾਂ ਤੁਸੀਂ ਖਰਚਾ ਕਰਦੇ ਹੋ ਲੰਗਰਾਂ ਦੇ ਉੱਤੇ, ਤੁਹਾਡਾ ਕੋਈ ਅੰਤ ਹੀ ਨਹੀਂ, ਤੁਸੀਂ ਕਿੰਨੇ ਕਿੰਨੇ ਵੱਡੇ ਉਪਰਾਲੇ ਕਰਦੇ ਹੋ, ਪਰ ਇੱਕ ਜਿਹੜੀ ਦਸਤਾਰ ਦੀ ਛਾਪ ਛੱਡ ਦੇਣੀ, ਬੱਚੇ ਨੂੰ ਸਾਂਭ ਲੈਣਾ, ਇਹ ਬੜੀ ਵੱਡੀ ਗੱਲ ਆ।
ਸੋ ਨਿਊਜ਼ੀਲੈਂਡ ਤੋਂ ਸਾਡੇ ਵੀਰ ਖੁਸ਼ਵੰਤ ਸਿੰਘ ਹੁਣੀ ਆ ਜਿਹੜੇ, ਉਹ ਵੀ ਇੱਥੇ ਹਰ ਕੈਂਪ ਦੇ ਵਿੱਚ ਜਿਹੜੀ ਦਸਤਾਰ ਆ ਉਹ ਸਜਾਉਂਦੇ ਆ।
ਇੱਕ ਮਿੰਟ, ਮੈਂ ਕੱਟਦਾ ਆਪੇ ਹੀ,
ਸੋ ਭਾਜੀ, ਤੁਹਾਤੋਂ ਵੀ ਜਾਣਨਾ ਚਾਹੂੰਗਾ, ਤੁਸੀਂ ਵੀ ਹਰ ਕੈਂਪ 'ਚ ਦਿਖਾਈ ਦਿੰਦੇ ਹੋ, ਕੀ ਕਹਿਣਾ ਚਾਹੋਗੇ?
ਮੈਂ ਕੱਟਦਾ।
ਮੈਂ ਇਹੀ ਕਹਿਣਾ ਚਾਹੂੰਗਾ ਜੀ, ਬਹੁਤ ਵਧੀਆ ਉਪਰਾਲਾ ਕਰਦੇ ਆ ਆਪਣੇ ਪ੍ਰਮੋਟਰ।
ਜੀ।
ਤੇ ਦਸਤਾਰ ਤੁਹਾਨੂੰ ਪਤਾ ਹੀ ਆ, ਬੰਦੇ ਦੀ ਪਰਸਨੈਲਿਟੀ ਚੇਂਜ ਹੁੰਦੀ ਆ ਬੰਨ੍ਹ ਕੇ ਨਾ। ਤੇ ਜੇ ਕੋਈ ਤੁਹਾਨੂੰ ਹੋਰ ਕੌਮ ਵਾਲਾ ਬੰਦਾ ਵੀ ਬੁਲਾਉਂਦਾ ਤਾਂ ਸਰਦਾਰ ਜੀ ਕਹਿ ਕੇ ਬੁਲਾਉਂਦਾ, ਨਹੀਂ ਤਾਂ ਉਹ ਤੁਰਿਆ ਜਾਂਦਾ, ਆਹ ਤੁਰਿਆ ਜਾਂਦਾ, ਅਗਲੇ ਜੀ ਆਪਣੇ ਆਪ ਲੱਗ ਜਾਂਦੀ ਜਦੋਂ ਪੱਗ ਬੱਝ ਜਾਂਦੀ ਹੈ ਨਾ।
ਬਿਲਕੁਲ ਜੀ,
ਤੇ ਬਾਕੀ ਆਪਾਂ ਨੂੰ ਇੱਥੇ ਉਪਰਾਲਾ ਚਾਹੀਦਾ ਵੀ ਆਪਾਂ ਬੱਚਿਆਂ ਨੂੰ ਉਤਸ਼ਾਹਿਤ ਕਰੀਏ ਨਾ, ਉਹਨਾਂ ਨੂੰ ਪੱਗ ਨਾਲ ਜੋੜੀਏ।
ਬਿਲਕੁਲ ਜੀ
ਜੇ ਗੁਰਦੁਆਰਾ ਸਾਹਿਬ ਵਾਲੇ ਹੰਬਲਾ ਮਾਰਦੇ ਆ ਕੋਈ, ਤਾਂ ਆਪਾਂ ਕਲਾਸਾਂ ਲਾਈਏ, ਬੱਚਿਆਂ ਨੂੰ ਦੱਸੀਏ, ਮਹੱਤਤਾ ਦੱਸੀਏ ਪੱਗ ਦੀ ਵੀ ਇਹ ਆਪਣਾ ਤਾਜ ਆ, ਜਿੰਨਾ ਆਪਾਂ ਇਹਨੂੰ ਸਜਾਵਾਂਗੇ ਉਨੀ ਆਪਣੀ ਪਰਸਨੈਲਿਟੀ ਬਣੂਗੀ, ਹੈ ਨਾ ਜੀ।
ਜੀ, ਬਿਲਕੁਲ।
ਹਾਂ, ਤਾਂ ਬਾਕੀ ਚੰਗਾ ਹੈ, ਜਿਹੜੀਆਂ ਆਪਣਾ ਕਿ ਹੋਰ ਕਮਿਊਨਿਟੀ ਦੇ ਲੋਕ ਆਉਂਦੇ ਆ ਇੱਥੇ ਤੇ ਉਹ ਵੀ ਦੇਖਦੇ ਆ ਵੀ ਇਹ ਕੀ ਚੱਲ ਰਿਹਾ, ਤਾਂ ਉਹਨਾਂ ਨੂੰ ਆਪਣੇ ਦਸਤਾਰ ਬਾਰੇ ਵੱਧ ਤੋਂ ਵੱਧ ਪਤਾ ਲੱਗਦਾ।
ਬਿਲਕੁਲ ਬਿਲਕੁਲ।
ਹਾਂਜੀ।
ਸੋ ਟਰਬਨ ਕਰਿਊ ਤੋਂ ਭਾਜੀ ਤੁਹਾਡੇ ਨਾਲ ਵੀ ਗੱਲ ਕਰਨੀ ਚਾਹੂੰਗਾ, ਕੀ ਕਹਿਣਾ ਚਾਹੋਗੇ? ਤੁਸੀਂ ਗੱਤਕੇ ਦੀ ਵੀ ਸਿਖਲਾਈ ਦਿੰਦੇ ਹੋ, ਨਾਲ ਦੀ ਨਾਲ ਟਰਬਨ ਬਾਰੇ ਵੀ ਜੇ ਥੋੜੇ ਅੱਗੇ ਆ ਜਾਓ ਤੇ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਮਹਾਰਾਜ ਕਿਰਪਾ ਨਾਲ ਗੱਤਕੇ ਦੀ ਸਿਖਲਾਈ ਦਿੰਦੇ ਹਾਂ ਅਸੀਂ ਬੱਚਿਆਂ ਨੂੰ।
ਜੀ।
ਬੱਚੇ ਮੋਸਟਲੀ ਸਾਡੇ ਕੋਲ ਇੱਥੋਂ ਦੇ ਬੋਰਨ ਨੇ ਮੋਸਟਲੀ ਬੱਚੇ। ਕੱਲ ਅਸੀਂ ਇੱਥੇ ਪਰਫਾਰਮ ਵੀ ਕੀਤਾ ਬੱਚਿਆਂ ਨੂੰ ਸਟੇਜ ਦੇ ਉੱਤੇ। ਅਸੀਂ ਹੋਰ ਸਟੇਜਸ ਉੱਤੇ ਜਾ ਕੇ ਵੀ ਪਰਫਾਰਮ ਕਰਦੇ ਹਾਂ, ਸਿਖਲਾਈ ਦਿੰਦੇ ਹਾਂ ਇਹਨਾਂ ਨੂੰ ਹਰ ਇੱਕ ਵੀਕਐਂਡ ਦੇ ਉੱਤੇ। ਤੇ ਦਸਤਾਰਾਂ ਦਾ ਉਪਰਾਲਾ ਅਸੀਂ ਐਨਜੈਡ ਟਰਬਨ ਕਰਿਊ ਵੱਲੋਂ ਰਾਜਾ ਭਾਈ ਦੀ ਹੈਲਪ ਦੇ ਨਾਲ, ਮਤਲਬ ਉਹ ਕਹਿ ਲਓ ਕਿ ਸਾਨੂੰ ਜਿਵੇਂ ਲੀਡ ਕਰਦੇ ਨੇ, ਅਸੀਂ ਉਹਨਾਂ ਨੂੰ ਫੋਲੋ ਕਰਕੇ ਸਾਰਾ ਕੁਝ ਉਸ ਤਰ੍ਹਾਂ ਹੀ ਕਰ ਰਹੇ ਹਾਂ।
ਸੋ ਇਹ ਸਨ ਜੀ ਗੁਰਜੀਤ ਸਿੰਘ ਹੁਣੀ, ਜਿਹੜੇ ਦੁਨੀਆ ਭਰ ਦੇ ਵਿੱਚ ਟਰਬਨ ਕਿੰਗ ਦੇ ਨਾਂ ਤੋਂ ਜਾਣੇ ਜਾਂਦੇ ਆ। ਅਮਰੀਕਾ, ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਵੱਡੇ ਕੈਂਪਾਂ ਦੇ ਵਿੱਚ ਇਹ ਜਿਹੜੇ ਜਾਂਦੇ ਆ, ਦਸਤਾਰਾਂ ਦੀ ਸਿਖਲਾਈ ਦਿੰਦੇ ਆ। ਸੋ ਨਿਊਜ਼ੀਲੈਂਡ ਦੇ ਵਿੱਚ ਵੀ ਇਹਨਾਂ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਟਾਕਾਨੀਨੀ ਗੁਰੂ ਘਰ ਦੇ ਵਿੱਚ ਜਿਹੜੇ ਕੈਂਪ ਆ ਉਹ ਲਗਾਏ ਜਾਣਗੇ ਤੇ ਉੱਥੇ ਜਿਹੜੇ ਬੱਚਿਆਂ ਨੂੰ, ਨੌਜਵਾਨਾਂ ਨੂੰ ਦਸਤਾਰ ਦੀ ਸਿਖਲਾਈ ਆ ਉਹ ਵੀ ਦਿੱਤੀ ਜਾਊਗੀ। ਸੋ ਇੱਥੇ ਹੀ ਹੁਣ ਤੁਸੀਂ ਮੈਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।